ਨਾਨਕ ਇਹ ਜੀਉ ਮਛਲੀ ਝੀਵਰ ਤ੍ਰਿਸ਼ਨਾ ਕਾਲ। ਮਨੁਆ ਅੰਧ ਨ ਚੇਤਈ ਪੜੈ ਅਚਿੰਤਾ ਜਾਲ। ਨਾਨਕ ਚਿਤ ਅਚੇਤ ਹੈ ਚਿੰਤਾ ਬੱਧਾ ਜਾਏ। ਨਦਰ ਕਰੇ ਜੇ ਆਪਣੀ ਤਾਂ ਆਪੇ ਲਏ ਮਿਲਾਏ।
ਇਹ ਸ਼ਬਦ ਰਾਮਕਲੀ ਕੀ ਵਾਰ ਵਿੱਚ ਹੈ। ਨਾਨਕ ਇਹ ਜੀਉ ਮਛਲੀ, ਨਾਨਕ ਇਹ ਜੀਵ ਦੀ ਦਸ਼ਾ ਮੱਛੀ ਵਰਗੀ ਹੈ। ਝੀਵਰ ਤ੍ਰਿਸ਼ਨਾ ਕਾਲ, ਹੁਣ ਜਿਹੜੀ ਇਹਦੀ ਤ੍ਰਿਸ਼ਨਾ ਹੈ ਉਹੀ ਇਹਦੀ ਮੌਤ ਹੈ। ਮਛਲੀ ਜਾਲ ਨਾ ਜਾਣਿਆ ਸਰ ਖਾਰਾ ਅਸਗਾ, ਅਤ ਸਿਆਣੀ ਸੋਹਣੀ ਕਿਉ ਕੀਤੋ ਵੇਸਾ। ਸਤਿਗੁਰੂ ਕਹਿੰਦੇ ਮੱਛੀਏ, ਤੈਨੂੰ ਪਤਾ ਨਹੀਂ ਲੱਗਿਆ ਵੀ ਜਾਲ ਸੁੱਟਿਆ ਹੋਇਆ ਸ਼ਿਕਾਰੀ ਨੇ ਪਾਣੀ ਵਿੱਚ। ਤੂੰ ਬੜੀ ਸਿਆਣੀ ਹੈ, ਸੋਹਣੀ ਵੀ ਬਣੀ ਹੈ। ਜੇ ਮਛਲੀ ਨਾ ਸੋਹਣੀ ਹੋਵੇ ਤੇ ਲੋਕ ਆਪਣੇ ਘਰਾਂ ਦੇ ਵਿੱਚ ਉਹ ਜਿਹੜਾ ਅੱਜ ਕੱਲ੍ਹ ਉਹ ਇੱਕ ਸ਼ੋਕੇਸ ਜਿਹਾ ਬਣਾਉਂਦੇ ਨੇ ਮੱਛੀਆਂ ਦਾ, ਕੋਈ ਵੀ ਨਾ ਬਣਾਵੇ। ਸਿਆਣੀ ਵੀ ਬਹੁਤ ਹੈ, ਬੜੀ ਸੈਂਸਿਟਿਵ ਹੈ, ਇੱਕ ਮਿੰਟ 'ਚ ਉਹਨੂੰ ਪਤਾ ਲੱਗਦਾ ਹੈ ਕਿ ਕੋਈ ਮੈਨੂੰ ਮੇਰੇ ਨੇੜੇ ਆ ਰਿਹਾ, ਕੋਈ ਮੈਨੂੰ ਫੜਨ ਲੱਗਿਆ। ਤੇ ਸਤਿਗੁਰੂ ਕਹਿੰਦੇ ਵੀ ਏਡੀ ਇਹ ਸਿਆਣੀਏ ਸੋਹਣੀਏ ਮੱਛੀਏ, ਤੂੰ ਵਿਸ਼ਵਾਸ ਕਿਵੇਂ ਕਰ ਲਿਆ, ਕਿਉਂ ਕੀਤੋ ਵੇਸਾ? ਤੈਨੂੰ ਸਮਝ ਨਹੀਂ ਆਈ ਕਿ ਤੈਨੂੰ ਸ਼ਿਕਾਰੀ ਜਾਲ ਲਾ ਕੇ ਫੜਨ ਵਾਸਤੇ ਆਇਆ ਬੈਠਾ। ਮਨੁਆ ਅੰਧ ਨਾ ਚੇਤਈ ਪੜੇ ਅਚਿੰਤਾ ਜਾਲ। ਐ ਮਨੁੱਖੀ ਮਨ, ਤੂੰ ਮੱਛੀ ਵਰਗਾ ਹੋ ਗਿਆ, ਤੈਨੂੰ ਪਤਾ ਹੀ ਨਹੀਂ ਕਦੋਂ ਜਾਲ ਆ ਕੇ ਸ਼ਿਕਾਰੀ ਨੇ ਪਾ ਲੈਣਾ, ਝੀਵਰ ਨੇ। ਨਾਨਕ ਚਿੱਤ ਅਚੇਤ ਹੈ ਚਿੰਤਾ ਬੱਧਾ ਜਾਏ। ਫਿਰ ਸਤਿਗੁਰੂ ਕਹਿੰਦੇ ਨੇ ਇਹ ਜਿਹੜਾ ਚਿੱਤ ਇਹ ਬੜਾ ਅਚੇਤ ਹੈ, ਭੋਲਾ ਹੈ, ਅਵੇਸਲਾ ਹੈ, ਪਰ ਚਿੰਤਾਵਾਂ ਦੇ ਵਿੱਚ ਬੱਧਾ ਹੋਇਆ ਹੈ। ਸਾਡੇ ਲਈ ਵਿਦਵਾਨਾਂ ਨੇ ਬੜੇ ਸੋਹਣੇ ਸ਼ਬਦ ਸਾਡੀ ਝੋਲੀ ਪਾਏ ਨੇ। ਉਹ ਕਹਿੰਦੇ ਬੰਦਿਆ ਜਿੰਨੀ ਤੂੰ ਚਿੰਤਾ ਕਰਦਾ ਜੇ ਕਿਤੇ ਇੰਨਾ ਚੇਤਾ ਕਰ ਲਵੇਂ ਤੇ ਤੇਰੀ ਗੱਲ ਬਣ ਸਕਦੀ ਹੈ।
ਆਪਾਂ ਚਿੰਤਾ ਬਹੁਤ ਹੀ ਕਰਦੇ ਆ। ਤੁਸੀਂ ਵੇਖਿਆ ਹੀ ਹੈ, ਕਈ ਬੱਚੇ ਨਾ ਬੜੀ ਚਿੰਤਾ ਕਰਦੇ ਨੇ, ਹੁਣ ਤਾਂ ਡੇਟ ਸ਼ੀਟ ਆਉਣ ਵਾਲੀ ਹੈ, ਹੁਣ ਤਾਂ ਪੇਪਰ ਆਉਣ ਵਾਲੇ ਨੇ, ਪੜ੍ਹਦੇ ਕੋਈ ਨਹੀਂ। ਤੇ ਕਈ ਬੱਚੇ ਪੜ੍ਹਦੇ ਨੇ, ਉਹ ਸਗੋਂ ਰੋਜ਼ ਹੀ ਪੁੱਛਦੇ ਨੇ ਵੀ ਪਤਾ ਨਹੀਂ ਡੇਟ ਸ਼ੀਟ ਕਿਉਂ ਲੇਟ ਹੋ ਗਈ ਹੈ। ਜੇ ਪੇਪਰਾਂ ਦੀ ਤਰੀਕ ਅੱਗੇ ਹੋ ਜਾਏ ਤਾਂ ਉਹਨਾਂ ਨੂੰ ਬੜੀ ਇਸ ਗੱਲ ਦੀ ਤਕਲੀਫ ਹੁੰਦੀ ਹੈ ਕਿ ਡੇਟ ਅੱਗੇ ਕਿਉਂ ਚਲੀ ਗਈ। ਤੇ ਜਿਹਨੇ ਚਿੰਤਾ ਕਰਨੀ ਹੈ ਉਹਨੇ ਤਾਂ ਸ਼ੁਕਰ ਕਰਨਾ ਹੈ ਵੀ ਚਲੋ ਦੋ ਮਹੀਨੇ ਹੋਰ ਮੁੱਕਿਆ ਕੰਮ। ਤੋ ਸਤਿਗੁਰੂ ਸਮਝਾਉਂਦੇ ਨੇ, ਨਦਰ ਕਰੇ ਜੇ ਆਪਣੀ ਤਾਂ ਆਪੇ ਲੈ ਮਿਲਾਏ। ਹਾਂ, ਇਹ ਹੈ ਉਹਦੀ ਨਦਰ, ਉਹਦੀ ਬਖਸ਼ਿਸ਼। ਜੇ ਰੱਬ ਚਾਹੁੰਦਾ ਹੈ ਤੇ ਆਪਣੇ ਨਾਲ ਮਿਲਾ ਲੈਂਦਾ ਹੈ। ਇਹ ਗੱਲ ਅਗਰ ਧਰਮ ਚੋਂ ਸਾਨੂੰ ਸਮਝ ਆ ਜਾਏ ਕਿ ਧਰਮ ਮਨੁੱਖ ਤੇਰੀ ਆਪਣੀ ਮਰਜ਼ੀ ਦਾ ਸਬਜੈਕਟ ਨਹੀਂ ਹੈ, ਇਹ ਤੇਰੀ ਆਪਣੀ ਮਰਜ਼ੀ ਦਾ ਵਿਸ਼ਾ ਨਹੀਂ ਕਿ ਤੂੰ ਉੱਠ ਵੀ ਲਵੇਂਗਾ, ਇਸ਼ਨਾਨ ਕਰ ਵੀ ਲਵੇਂਗਾ, ਗੁਰਦੁਆਰੇ ਆ ਵੀ ਜਾਵੇਂਗਾ, ਨਾਮ ਜਪ ਵੀ ਲਵੇਂਗਾ। ਨਾ, ਉਹਦੀ ਕਿਰਪਾ ਹੋਏਗੀ ਤਾਂ ਉੱਠੇਗਾ, ਉਹਦੀ ਕਿਰਪਾ ਹੋਏਗੀ ਤਾਂ ਗੁਰਦੁਆਰੇ ਆਏਗਾ, ਉਹਦੀ ਕਿਰਪਾ ਤੋਂ ਬਿਨਾਂ ਤੂੰ ਬੈਠ ਨਹੀਂ ਪਾਏਗਾ, ਉਹਦੀ ਕਿਰਪਾ ਤੋਂ ਬਿਨਾਂ ਸੇਵਾ ਤੇਰੇ ਕੋਲੋਂ ਹੋ ਨਹੀਂ ਸਕੇਗੀ। ਇਹ ਸਾਰੇ ਕੰਮ ਉਹਦੀ ਕਿਰਪਾ ਨਾਲ ਹੁੰਦੇ ਨੇ। ਔਰ ਇਹ ਗੱਲਾਂ ਅਸੀਂ ਅਸੀਂ ਆਪ ਵੀ ਕਰਦੇ ਹਾਂ, ਆਪ ਵੀ ਕਰਦੇ ਹਾਂ ਕਿ ਤੇ ਜੀ ਸਾਰਾ ਕੁਝ ਮਹਾਰਾਜ ਜੀ ਕਰਾਉਣ ਵਾਲਾ ਹੈ, ਪਰ ਉਹ ਸਾਡੀ ਗਿਣਤੀ ਮਿਣਤੀ ਦੁਨਿਆਵੀ ਜੋੜ ਤੋੜ ਤੱਕ ਹੀ ਰਹਿ ਜਾਂਦੀ ਹੈ, ਅੱਗੇ ਧਰਮ ਤੱਕ ਨਹੀਂ ਆਉਂਦੀ। ਹਾਂ, ਜ਼ਰੂਰ ਅਸੀਂ ਕਹਿੰਦੇ ਹਾਂ ਇਹ ਮੇਰੀ ਗੁੱਡ ਲੱਕ ਹੈ, ਇਹ ਪਲਾਟ ਮੈਨੂੰ ਬੜੇ ਟਾਈਮ ਨਾਲ ਮਿਲ ਗਿਆ, ਇਹ ਮੇਰੀ ਬੈਡ ਲੱਕ ਹੈ, ਇਹ ਹੋਈ ਡੀਲ ਮੇਰੀ ਟੁੱਟ ਗਈ। ਜੇ ਉੱਥੇ ਖੁਸ਼ਕਿਸਮਤੀ ਬਦਕਿਸਮਤੀ ਹੈ, ਕੀ ਇਹ ਸਾਰੀ ਗੱਲ ਪ੍ਰਾਪਰਟੀ ਤੱਕ ਹੀ ਸੀਮਤ ਹੈ? ਕਿਸੇ ਪੁਰਾਣੇ ਸਾਈਕਲ ਸਕੂਟਰ ਤੱਕ ਹੀ ਸੀਮਤ ਹੈ? ਗੱਲਾਂ ਤੁਸੀਂ ਉੱਥੇ ਵੀ ਕਰਦੇ ਹੋ ਪਰ ਪੂਰੀਆਂ ਨਹੀਂ ਕਰਦੇ, ਅੱਗੇ ਨਹੀਂ ਤੁਰਦੇ। ਅਸਲ ਵਿੱਚ ਇਹ ਵਿਸ਼ਾ ਧਰਮ ਦਾ ਸੀ। ਹੁਣ ਧਰਮ ਦੀ ਦੁਨੀਆ ਵਿੱਚ ਵੀ ਆਪਾਂ ਇਹ ਸੋਚ ਕੇ ਬੈਠੇ ਵੀ ਮੈਂ ਜਦੋਂ ਦਿਲ ਕਰੇਗਾ ਉਦੋਂ ਸ਼ੁਰੂ ਕਰ ਦਿਆਂਗਾ ਗੁਰਦੁਆਰੇ ਜਾਣਾ, ਪਰ ਸ਼ੁਰੂ ਹੋ ਨਹੀਂ ਪਾਏਗਾ, ਉਹਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਅਖੀਰ ਜਦੋਂ ਤੁਸੀਂ ਧਰਮ ਦੀ ਦੁਨੀਆ ਵਿੱਚ ਕਿਤੇ ਵੀ ਪਹੁੰਚੋਗੇ ਤਾਂ ਇੱਕੋ ਹੀ ਗੱਲ ਤੁਹਾਡੇ ਕੋਲੇ ਬਾਕੀ ਬਚੇਗੀ ਕਿ ਬੰਦੇ ਕੋਲ ਹੱਥ ਜੋੜਨ ਤੋਂ ਇਲਾਵਾ ਕੋਈ ਸ਼ਕਤੀ ਹੈ ਨਹੀਂ।
ਤੇ ਤੁਸੀਂ ਵੇਖਿਆ ਵੀ ਹੱਥ ਤੇ ਉਹ ਵੀ ਜੋੜਦਾ ਜਿਹੜਾ ਚੋਰੀ ਕਰਦਾ ਫੜਿਆ ਜਾਵੇ, ਉਹ ਵੀ ਹੱਥ ਜੋੜਦਾ। ਜਿਹਦਾ ਕੁੱਟ ਕਟਾਪਾ ਹੋ ਜਾਏ ਉਹ ਵੀ ਵਿਚਾਰਾ ਹੱਥ ਹੀ ਜੋੜਦਾ। ਹੱਥ ਤਾਂ ਕੋਈ ਵੀ ਜੋੜ ਸਕਦਾ। ਮਿੰਤਾਂ ਤਰਲੇ ਤਾਂ ਉਹ ਵੀ ਕਰਦਾ ਜਿਹਦੇ ਹੱਥ ਪੈਰ ਬੰਨ੍ਹ ਦਿੱਤੇ ਜਾਂਦੇ ਨੇ। ਲੈ ਦੇ ਕੇ ਸੱਚ ਇਹ ਹੈ ਵੀ ਤੁਹਾਡੇ ਕੋਲ ਮਿੰਤਾਂ ਤਰਲੇ ਕਰਨ ਤੋਂ ਇਲਾਵਾ ਕੋਈ ਸ਼ਕਤੀ ਨਹੀਂ ਹੈ। ਹੱਥ ਜੋੜਨ ਤੋਂ ਇਲਾਵਾ ਬੰਦਿਆ ਤੇਰੇ ਕੋਲ ਕੋਈ ਤਾਕਤ ਨਹੀਂ ਰੱਬ ਅੱਗੇ। ਵੱਡੀਆਂ ਗੱਲਾਂ ਕਰਨੀਆਂ ਇਹ ਆਪਣੇ ਆਪ ਦੇ ਵਿੱਚ ਇੱਕ ਗਲਤੀ ਹੈ। ਹਾਂਜੀ।
ਸੁਨ ਸਭ ਨਰ ਗੁਰ ਕੇ ਬਚਨ, ਭਏ ਭਜਨ ਰਤ ਸੋਏ।
ਇਹ ਉਪਦੇਸ਼ ਬੱਚੇ ਨੂੰ ਵੀ ਮਿਲਿਆ। ਉਸ ਦਿਨ ਜਿਹੜੀ ਕਰਤਾਰਪੁਰ ਸਾਹਿਬ ਦੇ ਵਿੱਚ ਸੰਗਤ ਹਾਜ਼ਰ ਸੀ, ਸੰਗਤ ਨੂੰ ਵੀ ਪ੍ਰਾਪਤ ਹੋਇਆ। ਹਾਂਜੀ।
ਆਤਮ ਗਿਆਨ ਵਿਚਾਰਹੀ, ਜਿਸ ਤੇ ਸਭ ਸੁਖ ਹੋਏ।
ਆਤਮ ਗਿਆਨ ਦੀ ਵਿਚਾਰ ਤੋਂ ਬਿਨਾ ਸੁੱਖ ਨਹੀਂ ਹੋ ਸਕਦਾ। ਸੁੱਖ ਪਦਾਰਥ ਵਿੱਚ ਨਹੀਂ ਹੈ, ਸੁੱਖ ਗਿਆਨ ਵਿੱਚ ਹੈ। ਕਿਸੇ ਚੀਜ਼ ਦਾ ਤੁਸੀਂ ਗਿਆਨ ਜਦੋਂ ਪ੍ਰਾਪਤ ਕਰ ਲਓਗੇ ਤੇ ਸੁਖੀ ਹੋ ਜਾਓਗੇ। ਤੁਹਾਨੂੰ ਗਿਆਨ ਨਹੀਂ ਹੈ, ਤੁਸੀਂ ਦੁਖੀ ਰਹੋਗੇ। ਕਿਸੇ ਵੀ ਚੀਜ਼ ਦਾ ਜਦੋਂ ਕਿਸੇ ਚੀਜ਼ ਦਾ ਤੁਹਾਨੂੰ ਗਿਆਨ ਹੋ ਜਾਏਗਾ, ਤੁਹਾਡਾ ਦੁੱਖ ਸੁੱਖ ਵਿੱਚ ਬਦਲ ਜਾਏਗਾ। ਪਰ ਜਿੰਨਾ ਚਿਰ ਗਿਆਨ ਨਹੀਂ ਹੋ ਸਕਦਾ, ਤੁਸੀਂ ਸੁਖੀ ਹੋਵੋ ਤੇ ਤਾਂ ਵੀ ਆਪਣੇ ਆਪ ਨੂੰ ਦੁਖੀ ਮਹਿਸੂਸ ਕਰਦੇ ਹੋਵੋ। ਵੇਖੋ ਨਾ, ਮੈਂ ਬੱਸ ਵਿੱਚ ਭੱਜ ਕੇ ਚੜ੍ਹ ਗਿਆ, ਮੇਰੇ ਮਨ 'ਚ ਕਿੰਨਾ ਦੁੱਖ ਹੈ ਕਿ ਪਤਾ ਨਹੀਂ ਬੱਸ ਚੱਲੀ ਕਿੱਧਰ ਨੂੰ ਹੈ। ਜਦੋਂ ਕਿਸੇ ਸਵਾਰੀ ਨੇ ਕਹਿ ਦਿੱਤਾ ਵੀ ਇਹ ਬਿਲਕੁਲ ਠੀਕ ਹੈ, ਇੱਕਦਮ ਅਵਸਥਾ ਚੇਂਜ ਹੋ ਗਈ। ਕਿਸੇ ਸਵਾਰੀ ਨੇ ਕਹਿ ਦਿੱਤਾ ਕਿ ਭਾਈ ਤੂੰ ਜਿੱਧਰ ਚੱਲਿਆ ਬਸ ਠੀਕ ਵਾਸਤੇ ਚੜ੍ਹਿਆ, ਤੂੰ ਗਲਤ ਵਾਸਤੇ ਨਹੀਂ ਚੜ੍ਹਿਆ। ਫਿਰ ਆਪਾਂ ਕਹਾਂਗੇ ਹਾਂ ਹੁਣ ਸੁੱਖ ਆਇਆ। ਤੇ ਸੁੱਖ ਤੇ ਪਹਿਲਾਂ ਵੀ ਸੀ ਵੀ ਤੂੰ ਠੀਕ ਵਾਸਤੇ ਹੀ ਜਾ ਰਿਹਾ ਸੀ, ਸਿਰਫ ਤੈਨੂੰ ਗਿਆਨ ਨਹੀਂ ਸੀ ਵੀ ਇਹ ਬੱਸ ਠੀਕ ਹੈ ਕਿ ਨਹੀਂ ਠੀਕ। ਇਸ ਗੱਲੋਂ ਤੂੰ ਦੁਖੀ ਸੀ, ਅਗਿਆਨਤਾ ਕਰਕੇ ਦੁਖੀ ਸੀ। ਗਿਆਨ ਮਿਲ ਗਿਆ ਤੇ ਸੁਖੀ ਹੋ ਗਿਆ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਆਤਮ ਗਿਆਨ ਦੀ ਵਿਚਾਰ ਹੀ ਤੁਹਾਨੂੰ ਸੁੱਖ ਦੇ ਸਕਦੀ ਹੈ।